ਜ਼ਿੰਦਗੀ ਦੇ ਅਠੱਤਰ ਸਾਲ ਤੁਸੀਂ ਗੁਜਰਾਂਵਾਲੇ 'ਚ ਗੁਜ਼ਾਰੇ ਆ। ਇੱਕ ਤੇ ਹੋ ਗਿਆ ਮਹਾਰਾਜਾ ਰਣਜੀਤ ਸਿੰਘ ਦੀ ਜਾਏ ਪੈਦਾਇਸ਼, ਇੱਕ ਹੋ ਗਿਆ ਮਹਾਰਾਜਾ ਰਣਜੀਤ ਸਿੰਘ ਦੇ ਵਾਲਦ ਸਾਹਿਬ ਦੀ ਸਮਾਧ, ਉਹਨਾਂ ਦੇ ਦਾਦਾ ਜੀ ਦੀ ਸਮਾਧ ਜਿਹੜੀ ਹੁਣ ਖਤਮ ਹੋ ਚੁੱਕੀ ਹੈ। ਹੋਰ ਕਿਹੜੀਆਂ-ਕਿਹੜੀਆਂ ਥਾਵਾਂ ਨੇ ਜੀ?
ਇੱਕ ਹੋਰ ਬਹੁਤ ਬੜੀ ਸ਼ਖਸੀਅਤ ਇੱਥੇ ਹੋਈ ਹੈ, Swami Ram Tirath.
SawamiRamTirath ਜੀ।
ਅਲਾਮਾ ਇਕਬਾਲ ਨੇ ਉਹਨਾਂ ਤੇ ਨਜ਼ਮ ਵੀ ਲਿਖੀ ਹੈ। ਉਹ ਬੜੇ ਵੱਡੇ ਰਿਆਜ਼ੀਦਾਨ ਹੋਏ ਨੇ, ਉਹ ਸੂਫੀ ਆਦਮੀ ਸਨ।
ਇਸੇ ਸਕੂਲ ਦੇ ਵਿੱਚ ਮੇਰਾ ਖਿਆਲ ਹੈ ਸੰਤ ਬਾਬਾ ਤੇਜਾ ਸਿੰਘ ਜੀ ਜਿਹੜੇ ਸਨ, ਉਹ ਇੱਥੇ ਇਹਨਾਂ ਦੇ ਪ੍ਰਿੰਸੀਪਲ ਵੀ ਰਹੇ ਨੇ।
ਇਸ ਕਾਲਜ ਦੇ ਰਹੇ ਨੇ।
ਹਾਂਜੀ, ਇਸ ਕਾਲਜ ਦੇ।
ਹਾਂਜੀ।
ਉਹਨਾਂ ਦਾ ਬਹੁਤ ਵੱਡਾ ਨਾਮ ਹੈ।
ਤੇ Baba Harkrishan ਜੀ ਜਿਹੜੇ ਨੇ, ਜੋ ਮੈਂ ਸ਼ੁਨੀਦ ਸੀ ਨਾ, ਉਹ ਮੈਂ ਦੋ ਸਫੇ ਤੇ ਲਿਖੇ ਨੇ।
ਹਾਂਜੀ ਹਾਂਜੀ। ਹਾਂਜੀ।
ਔਰ ਹਰਕ੍ਰਿਸ਼ਨ ਜੀ ਇੱਥੇ ਗੋਬਿੰਦਗੜ੍ਹ ਹੀ ਰਹਿੰਦੇ ਸੀ।
ਅੱਛਾ।
ਸਾਡੇ ਇੱਕ ਟੀਚਰ ਸਨ ਅਬਦੁਲ ਰਜ਼ਾਕ ਕੁਰੈਸ਼ੀ ਸਾਹਿਬ, ਉਹ ਉੱਥੇ ਉਸ ਜ਼ਮਾਨੇ 'ਚ ਇਸ ਕਾਲਜ ਪੜ੍ਹਦੇ ਸੀ।
ਹੂੰ ਹੂੰ। ਅੱਛਾ।
ਮੁਖਤਾਰ ਸਿੱਦੀਕੀ ਬਹੁਤ ਬੜਾ ਸ਼ਾਇਰ ਹੋਇਆ ਨਜ਼ਮ ਦਾ, ਉਹ ਵੀ ਉਹਨਾਂ ਦਾ ਕਲਾਸ ਫੈਲੋ ਸੀ।
ਹੂੰ। ਅੱਛਾ ਅੱਛਾ।
ਅਤੇ ਉਹ ਦੱਸਦੇ ਸੀ ਕਿ Baba Harkrishan ਸਿੰਘ ਜੀ ਸ਼ਾਖ ਸਿੰਘ ਦੀ ਸ਼ੇਰਵਾਨੀ ਪਹਿਨਦੇ ਸਨ, ਕਦੀ ਨੀਲੇ ਰੰਗ ਦੀ, ਕਦੀ ਹਲਕੇ ਬਦਾਮੀ ਰੰਗ ਦੀ।
ਅ, ਅੱਛਾ।
ਅਤੇ ਜਦੋਂ ਘਰੋਂ ਨਿਕਲਦੇ ਸੀ, ਫਾਈਲ ਉਹਨਾਂ ਦੇ ਬਗਲ 'ਚ ਹੁੰਦੀ ਸੀ ਅਤੇ ਇਸ ਤਰ੍ਹਾਂ ਹੱਥ ਜੋੜੇ ਹੁੰਦੇ ਸੀ ਅਤੇ ਪ੍ਰਣਾਮ ਕਰਦੇ ਆਉਂਦੇ ਸੀ ਕਾਲਜ ਪੈਦਲ।
ਹੂੰ ਹੂੰ। ਅੱਛਾ।
ਨੇੜੇ ਹੀ ਤਾਂ ਹੈ ਗੋਬਿੰਦਗੜ੍ਹ।
ਹਾਂਜੀ ਹਾਂਜੀ।
ਅਤੇ ਲੋਕ ਜਿਹੜੇ ਹੈ ਨਾ ਉੱਠ ਕੇ ਖਲੋ ਜਾਂਦੇ ਸੀ ਅਤੇ ਕਹਿੰਦੇ ਜਿਹੜੇ ਸਾਹਿਬੇ ਸਰਬਤ ਘਰਾਣਿਆਂ ਦੇ ਬੱਚੇ ਟਾਂਗੇ ਟੂੰਗੇ 'ਤੇ ਆਉਂਦੇ ਸੀ, ਉਹਨਾਂ ਨੇ ਸੰਤ ਜੀ ਨੂੰ ਦੇਖ ਲੈਣਾ, ਉੱਥੇ ਹੀ ਉਤਰ ਜਾਣਾ ਟਾਂਗੇ ਤੋਂ, ਸਾਈਕਲ ਤੋਂ।
ਕਿਆ ਬਾਤ। ਅੱਛਾ।
ਉਹ ਐਸੇ ਅੱਛੇ ਨੇਕ ਪਾਕ ਲੋਕ ਸੀ ਕਿ ਇੱਥੋਂ ਜਾਣਾ ਨਹੀਂ ਸੀ ਚਾਹੁੰਦੇ।
ਕਿਆ ਬਾਤ ਹੈ। ਹੂੰ।
ਅਤੇ ਜਾਣ ਲੱਗਿਆ ਨਾ ਉਹਨਾਂ ਨੇ ਸਾਰੇ ਸ਼ਹਿਰ 'ਚ ਮੁਨਾਦੀ ਕਰਾਈ ਕਿ ਜਿਹੜੇ ਸਟੂਡੈਂਟਸ ਨੇ ਸਰਟੀਫਿਕੇਟ ਜਾਂ ਸਨਦਾਂ ਜਿਨ੍ਹਾਂ ਨੂੰ ਦੀਆਂ ਆਈਆਂ ਹੋਈਆਂ, ਉਹ ਆ ਕੇ ਮੇਰੇ ਘਰੋਂ ਲੈ ਜਾਣ।
ਹੂੰ ਹੂੰ। ਹੂੰ ਹੂੰ ਹੂੰ।
ਉਹਨਾਂ ਨੂੰ ਦੇ ਕੇ ਗਏ ਤਾਂ ਕਿ ਉਹਨਾਂ ਨੂੰ ਮੁਸ਼ਕਲ ਨਾ ਪੇਸ਼ ਆਵੇ। ਕੁਰੈਸ਼ੀ ਰਜ਼ਾਕ ਸਾਹਿਬ ਕਹਿੰਦੇ, ਇੱਕ ਸਟੂਡੈਂਟ ਨੇ ਨਾ ਬਾਬਾ ਜੀ ਨੂੰ ਸਵਾਲ ਕਰਤਾ ਕਿ ਬਾਬਾ ਜੀ, what is difference between you and Teja Singh?
ਅੱਛਾ।
ਤਾਂ ਉਹਨਾਂ ਨੇ ਜਵਾਬ ਦਿੱਤਾ ਕਿ he was a saint, I am sinner.
ਵਾਹ ਜੀ ਵਾਹ, ਕਿਆ ਬਾਤ।